ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਫੋਜੀ ਸਾਹਬ ਕਾ ਪਹੁੰਚ ਚੁੱਕੇ ਜੀ, ਪਿੰਡ ਹੈਗਾ ਬਾਈ ਜਣਾ ਦਾ ਥਰੀਏਵਾਲ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ, ਨੇੜੇ ਕਈ ਅੱਡੇ ਲੱਗਦੇ ਆ।
ਇਹ ਉਹ ਆਰ ਅਸੀਂ ਵਾਲਾ ਇਹਦੇ ਨਾਲ ਦਾ।
ਤੇ ਦੇਖੋ ਅੱਜ ਬਾਈਆਂ ਕੋਲ ਕੋਈ ਸੱਤ ਅੱਠ ਦੇ ਲੈਵਲ ਪਸ਼ੂ ਸੇਲ ਆ। ਤੇ ਆਓ ਫਿਰ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਆ ਗਿਆ ਵਾ।
ਹੋਰ ਸੁਣਾਓ ਬਾਈ ਜੀ, ਸਭ ਠੀਕ ਠਾਕ ਹੈ?
ਵਧੀਆ ਵਧੀਆ, ਅਸੀਂ ਲੇਟ ਆ, ਤੂੰ ਪਹਿਲਾਂ ਆ ਗਿਆ।
ਹੋਰ ਸੁਣਾਓ।
ਸਾਰੇ Sandeep dairy farm ਵੇਖਣ ਵਾਲੇ ਸਰੋਤਿਆਂ ਨੂੰ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਖਾਲਸਾ ਵਾਹਿਗੁਰੂ।
ਹੋਰ ਜੀ ਠੀਕ ਠਾਕ ਜੀ?
ਬਸ ਮੇਰਾ ਮੇਰਾ ਜੀ।
ਤੁਸੀਂ ਹੁਣ ਇਸ ਵੇਲੇ ਨਾ ਸਾਡੇ ਕੋਲ ਆਉਣ ਨੂੰ ਹੁੰਦਾ, ਮੁੜ ਕੇ ਰਹਿਣ ਦਾ ਕੰਮ ਪਿੰਡ ਨੂੰ ਜਾਣ ਵਾਲਾ, ਤੇ ਫਿਰ ਤੈਨੂੰ ਛੇਤੀ ਛੇਤੀ ਹੁੰਦੀ, ਸਾਨੂੰ ਤੇ ਬੱਚੇ ਨਹੀਂ ਬੰਨਣ ਦਿੰਦਾ।
ਹਾਂ
ਆ ਜਾਓ ਭਾਈ ਜੀ, ਹਨਾ।
ਹਾਂ ਬਿਲਕੁਲ ਬਿਲਕੁਲ।
ਤੇ ਕਈ ਆਂਦੇ ਹੋ ਇਹ ਰਲੇ ਹੁੰਦੇ ਆ, ਤੂੰ ਰਲਦਾ ਅਜੇ ਪਾਣੀ ਵੀ ਨਹੀਂ ਪੀਤਾ। ਆਪਾਂ ਪਹਿਲਾਂ ਵੀਡੀਓ ਬਣਾ ਲਓ ਭਾਈ, ਵੀਡੀਓ ਬਣਾ ਲਓ।
ਹਾਂ ਰਲਣਾ ਫੌਜੀ ਸਾਹਿਬ ਕੀ ਆ, ਰਲਣਾ ਰਲਣਾ ਇੱਥੇ ਕੀ ਆ, ਬਾਕੀ ਸਭ ਪਤਾ ਜੀ।
ਤੇ ਬਾਕੀ ਚਲੋ ਵਧੀਆ। ਸੰਦੀਪ ਸਿੰਘ, ਪਹਿਲਾਂ ਨਾ ਐਡਰੈਸ ਬੋਲ ਦਈਏ।
ਬੋਲੋ ਬੋਲੋ।
ਪਿੰਡ ਆਪਣਾ ਹੈਗਾ ਥਰੀਏਵਾਲ, ਹਲਕਾ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ। ਕੱਥੂ ਨੰਗਲ ਵੀ ਲਾਗੇ ਆ, ਬਟਾਲਾ ਵੀ ਲਾਗੇ ਆ, ਜੈਂਤੀਪੁਰ ਵੀ ਲਾਗੇ ਆ, ਮਜੀਠਾ ਵੀ ਲਾਗੇ, ਚਾਰ ਚੁਫੇਰੇ ਵਿਚਕਾਰ ਜੇ ਆ। ਮੋਬਾਈਲ ਨੰਬਰ ਹੈਗਾ ਆਪਣਾ ਅਠਾਨਵੇਂ ਇੱਕ ਇਕਤਾਲੀ ਅਠੱਤਰ ਇੱਕ ਇੱਕੀ, ਅਠਾਨਵੇਂ ਇੱਕ ਸੌ ਇਕਤਾਲੀ ਅਠਾਨਵੇਂ ਇੱਕ ਸੌ ਇੱਕੀ। ਪਿੰਡ ਹੈਗਾ ਆਪਣਾ ਥਰੀਏਵਾਲ ਜੀ, ਮਜੀਠੇ ਹਲਕੇ 'ਚ ਪੈਂਦਾ ਥਰੀਏਵਾਲ।
ਬਿਲਕੁਲ।
ਤੇ ਬਾਕੀ ਇਹ ਆ ਵੀ ਚਲੋ ਐਡਰੈਸ ਪਹਿਲਾਂ ਦੱਸਿਆ ਹੋਵੇ ਨਾ ਤੇ ਉਹਦਾ ਵਾਧਾ, ਜਦੋਂ ਮੁੜ ਕੇ ਐਡਰੈਸ ਮਗਰੋਂ ਨਾ ਕਈ ਭੈਣ ਭਰਾ ਸਾਰੀ ਵੀਡੀਓ ਨਹੀਂ ਵੇਂਦੇ, ਫਿਰ ਐਡਰੈਸ ਵਾਸਤੇ ਫੋਨ ਕਰਦੇ ਕਿੱਥੋਂ ਬੋਲਦੇ।
ਹਾਂਜੀ।
ਤੇ ਅਸੀਂ ਵੀ ਹੁਣ ਤੁਹਾਡੇ ਵਾਲੀ ਭਾਸ਼ਾ ਬੋਲਦੇ ਆ, ਅੰਮ੍ਰਿਤਸਰ ਲੱਭੋ। ਉਹ ਜਦੋਂ ਅੰਮ੍ਰਿਤਸਰ ਬਾਕੀ ਦਾ ਆਂਦਾ ਵਾਟ ਹੀ ਬਾਹਲੀ ਆ, ਅਸੀਂ ਆਂਦੇ ਵਾਟ ਬਾਹਲੀ ਆ ਤੇ ਰਹਿਣ ਦੋ ਹੈਂ।
ਵਾਹ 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 ਵਾਹ, ਬਿਲਕੁਲ ਬਿਲਕੁਲ ਜੀ।
ਉਹ ਆਂਦੇ ਅੰਮ੍ਰਿਤਸਰ ਲੱਭੋ, ਤੁਹਾਡੀ ਭਾਸ਼ਾ ਨਾ ਸਾਡੇ ਤੇ ਪਤਾ ਨਹੀਂ, ਉਹ ਅਸੀਂ ਸਮਝਦੇ ਮਲਵਈ ਫੋਨ ਕਰਨਾ, ਇਹ ਅੰਮ੍ਰਿਤਸਰ ਲੱਭੋ।
ਹਾਂ ਹਾਂ ਅੰਮ੍ਰਿਤਸਰ ਅੰਮ੍ਰਿਤਸਰ ਲਵੋ ਬੋਲਦੇ
ਓਏ ਇੱਧਰ ਹਾਂ।
ਇੱਧਰ ਇੱਧਰ
ਲਵੋ।
ਤੇ ਗੱਲ ਇਹ ਆ ਵੀ ਚਲੋ ਮਾਲ ਸੰਦੀਪ ਸਿੰਘ ਵਿਕਦਾ ਜਾਂਦਾ, ਮਹਾਰਾਜ ਦੀ ਕਿਰਪਾ, ਸਾਫ ਸੁਥਰਾ ਕੰਮ ਕਰੋ। ਅੱਜ ਤੇ ਐਵੇਂ ਆਖੀਏ ਵੀ ਝੂਠ ਹੀ
ਬਸ ਐਂ।
ਬੰਨ ਗਾੜੀ।
ਮਾਰਨ ਵਰਗਾ ਮਾਲ ਆ ਸੰਦੀਪ ਸਿੰਘ, ਕੋਈ ਕਮੀ ਨਹੀਂ ਹੈਗੀ। ਤੇ ਅੱਜ ਹੌਲਾ ਭਾਅ ਵੀ ਹੈ ਨਹੀਂ,
ਹਾਂਜੀ।
ਉਹ ਬੰਨ ਇੱਥੇ।
ਅੱਛਾ, ਵੱਡੀਆਂ ਵੈੜਾਂ ਜੀ ਲਿਆਂਦਾ ਨਾ।
ਹੌਲੇ ਭਾਅ ਦੀਆਂ ਵਹਿਣਾਂ ਤਿੰਨ ਚਾਰ ਆਈਆਂ ਸੀ ਤੇ ਵਿਕ ਵੂਕ ਗਈਆਂ ਸਾਰੀਆਂ ਸੰਦੀਪ ਸਿੰਘ।
ਹਾਂ
ਅੱਜ ਕਰਮਾਂ ਵਾਲੀਆਂ ਮੈਨੂੰ ਜਗਰਾਤਾ ਹੀ ਕਰਾਉਣ ਡੀਆਂ। ਕੱਲ ਦੁਆ ਸੂਈਆਂ ਸੀ ਤਿੰਨ, ਉਸ ਦਿਨ ਦੋ ਤਿੰਨ ਸੂਈਆਂ ਨੇ।
ਹਾਂ।
ਮਤਲਬ ਕਹਿਣ ਦਾ ਵੀ ਇਹਨਾਂ ਇਰਾਦਾ ਵੀ ਸਾਰੀਆਂ ਇੱਥੇ ਜੇਰ ਸੁੱਟ ਕੇ ਜਾਣਾ।
ਪਰ ਫੌਜੀ ਸਾਹਿਬ,
ਦੋ ਮਿੰਟ ਭਾਈ ਬਹਿ ਜਾਓ ਅੰਦਰ ਬਸ, ਦੋ ਮਿੰਟ।
ਫੌਜੀ ਸਾਹਿਬ
ਨਹੀਂ ਏਦਾਂ
ਸਤਿ ਸ਼੍ਰੀ ਅਕਾਲ ਜੀ। ਬਸ ਠੀਕ ਹੈ ਜੀ, ਵਧੀਆ। ਹੋਰ ਸੁਣਾਓ? ਤੇ ਸੂਈ ਹੈ ਜੀ?
ਇਹ ਸੂਈ ਸੰਦੀਪ ਸਿੰਘ ਅੱਜ ਹੀ ਇਹ ਦਸ ਗਿਆਰਾਂ ਵਜੇ ਜੇਰ ਸੁੱਟੀ ਆ ਤੇ ਮਤਲਬ ਸੱਤ ਅੱਠ ਕਿਲੋ ਇੱਕੋ ਡੰਗ ਚੋਈ ਆ।
ਫਿਰ ਜਿਹੜਾ ਥਣ ਲੱਗਾ
ਇਹਨੂੰ ਵੀ ਦੋਵਾਂ ਟਾਈਮਾਂ ਦੀ ਚੁਆਈ ਹੋ ਗਈ ਅਜੇ। ਪਹਿਲੇ ਟਾਈਮ ਸੱਤ ਅੱਠ ਕਿਲੋ ਗਾਂ ਨੇ ਦੁੱਧ ਕੱਢਿਆ। ਅੰਦਰ ਬਹਿ ਜਾਓ ਵਿੱਚ, ਅੰਦਰ ਆਓ, ਪੱਖਾ ਲੱਗਾ, ਅੰਦਰ ਬਹਿ ਜਾਓ ਮਾੜਾ ਜਿਹਾ।
ਵੇਖੋ ਥਣ, ਮੈਂ ਕਮਾਲ ਹੀ ਕੀਤੀ ਵੀ ਫੌਜੀ ਸਾਹਿਬ। ਵੀਡੀਓ ਪਾ ਦੇ ਲੇਡੀ ਭਾਈ ਪੰਦਰਾਂ ਦਿਨਾਂ ਬਾਅਦ।
ਮੈਂ ਨਾ ਵੀ ਸੰਦੀਪ ਸਿੰਘ, ਹਾਂ ਮੈਂ ਨਾ ਸੰਦੀਪ ਸਿੰਘ ਇਹ ਮਤਲਬ ਕੱਲ ਮਿਸਤਰੀ ਜੇ ਲਾਏ ਸੀ ਆਪਾਂ, ਮਾੜਾ ਮੋਟਾ ਉਹ ਰਿਪੇਅਰ ਪੂਰ ਕੀਤੀ। ਜਦੋਂ ਵੀਡੀਓ ਆਈ ਨਾ ਗਾਂ ਦੀ ਤੇ ਮੈਂ ਭੱਜ ਗਿਆ ਵਿੱਚੋਂ, ਮਿਸਤਰੀਆਂ ਨੇ ਗੱਲ ਕੀ ਹੋਈ, ਮੈਂ ਕਿਹਾ ਮੈਨੂੰ ਕੰਮ ਪੈ ਗਿਆ ਕੋਈ, ਤੇ ਚਲੋ ਉਸੇ ਵੇਲੇ ਕਰਮਾਂ ਲਈ।
ਹਾਂਜੀ। ਹਾਂ
ਤੇ ਮੁੜ ਕੇ ਉਹ ਬੰਦੇ ਵਿਚਾਰੇ ਮੈਂ ਸਗੋਂ ਪੈਸੇ ਦੇ ਆ, ਮਗਰੋਂ ਕੋਈ ਆਖੇ ਪੰਜ ਹਜ਼ਾਰ ਨਫਾ ਲੈ ਲਾ, ਕੋਈ ਆਖੇ ਸੱਤ ਲੈ ਲਾ। ਮੈਂ ਕਿਹਾ ਨਾ, ਰਾਤ ਨੂੰ ਹਨੇਰੇ ਹੋਏ ਰਾਤੀ ਲਿਆਂਦੀ ਲੱਦ ਕੇ ਜੇ। ਮੈਂ ਕਿਹਾ ਭਰਾਵਾ ਇੱਥੇ ਦਵਾ ਲਾਂਗੇ ਹੈਂ।
ਇਹ ਬੈੜ ਬੈੜ ਬਹੁਤ ਚੰਗੀ ਹੈ, ਬਹੁਤ ਚੰਗੀ ਹੈ ਬਾਈ ਜੀ।
ਬਾਕੀ ਸੰਦੀਪ ਸਿੰਘ ਸੀਲ ਅਜੇ ਛਿੱਗੀ ਆ, ਮੂੰਹ ਪੁੱਟ ਕੇ ਵਿਖਾਉਣਾ, ਛਿੱਗੀ ਆ ਦੂਜੇ ਸੂਏ, ਛੇ ਦੰਦ ਪਿਓਰ ਸੰਦੀਪ ਸਿੰਘ।
ਕਿੰਨਾ ਖਰਚੂ ਤੁਹਾਡੇ ਕੋਲ ਦੁੱਧ ਜੀ? ਛੇ ਦਾ ਨਹੀਂ ਹਨਾ?
ਆਹ ਖਾਈ ਪਰੇ ਕਰੀ ਮਾੜਾ ਇੱਧਰ ਲਿਆ ਤੂੰ, ਉਹ ਡਰਨਾ ਰਹਿਣ ਦੇ, ਰਹਿਣ ਦੇ, ਰਹਿਣ ਦੇ, ਰਹਿਣ ਦੇ, ਰਹਿਣ ਦੇ, ਡਰਦੀਆਂ ਡਰਦੀਆਂ ਉਹ।
ਹਾਂਜੀ। ਉਹ ਕੋਈ ਗੱਲ, ਬੰਦ ਬੰਦ ਬੰਦ।
ਡਰ ਜਾਂਦੀ ਕੁੜੀ, ਇੱਧਰ ਆ ਜਾ ਮਾੜਾ ਜਿਹਾ, ਡਰਦੀਆਂ ਅਜੇ।
ਕੋਈ ਕੋਈ ਗੱਲ ਲੈ ਜਮਾ।
ਪਰੇ ਹੋ ਮੈਂ ਨਹੀਂ, ਮੈਂ ਵਿਖਾਲਦਾ ਲੈ, ਉਹ ਡਰਦੀ ਆ ਲੈ।
ਹੂੰ
ਉਹ ਜਿਹੜੀ ਗੱਲ ਹੈ ਨਾ ਆਪਣੇ ਕੋਲ, ਤੈਨੂੰ ਪਤਾ ਭਾਵੇਂ ਸਾਹੀਵਾਲ ਲੈ ਆਈਏ ਭਾਵੇਂ ਕੁਛ ਲੈ ਆਈਏ, ਲਿਆਉਣੀ ਤੇ ਥਾਣ ਵੇ ਸੰਦੀਪ ਸਿੰਘ। ਅੱਜ ਅੱਜ ਤੇ ਸੰਦੀਪ ਸਿੰਘ ਕੋਈ ਕਹਿ ਨਹੀਂ ਸਕਦਾ ਨੂੰ ਵਿੱਚ ਕੋਈ ਸ਼ੱਕ ਹੈਗਾ।
ਹਾਂ, ਲੈ ਥਾਂ ਤੇ ਬਰ ਨਹੀਂ, ਬਿਲਕੁਲ
ਤੇ ਇੱਧਰ ਵੇਖ, ਦਲਾਲ ਜਦੋਂ ਕੋਈ ਡੰਗਰ ਵੇਖੀ ਕਹਿਣਗੇ ਐਡਾ ਲੇਵਾ ਇਹਦਾ ਹੀ ਐਡਾ ਲੇਵਾ, ਸਾਰੀ ਸਾਰੀ ਦਾ ਪਤਾ ਐਡਾ ਹੁੰਦਾ, ਸਾਰੀਆਂ ਦਾ ਐਡਾ ਐਡਾ ਕਰ ਦਿੰਦੇ ਆ।
ਇੱਦਾਂ ਲੈ ਬਸ ਨਾ
ਡਰਦੇ ਡਰਦੇ ਛਿੱਗੀ ਆ ਸੰਦੀਪ ਸਿੰਘ, ਮੂੰਹ ਪਟਾ ਦਾਂਗੇ ਜਿਹਨੇ ਲੈਣੀ ਹੋਊ।
ਬੰਦ ਬੰਦ ਬੰਦ। ਠੀਕ, ਹਾਂਜੀ,
ਕਿਸੇ ਗਾਂ ਨੇ ਪਹਿਲੇ ਸੂਏ ਦੁੱਧ ਕੱਢਿਆ ਪੱਚੀ ਕਿਲੋ ਬਾਈ ਕਿਲੋ, ਐਰਕਾ ਪੰਜੀ ਦੇ ਦੇ ਬੜੀ ਫਤਿਹ।
ਅੱਛਾ, ਬਹੁਤ,
ਆਪਾਂ ਬਹੁਤਾ ਨਹੀਂ ਲੋਕਾਂ ਵਾਂਗੂ ਵੀ ਨਹੀਂ ਐਰਕਾ ਤੀਹ ਦੇ ਦੂਗੀ, ਪੰਜੀ ਕਿਲੋ ਵੀਹ ਕਿਲੋ ਜਦੋਂ ਮਿਣੀਏ ਨਾ ਪਤਾ ਫੇਰ ਲੱਗਦਾ ਕਹਿਣ ਦੀਆਂ।
ਹਾਂਜੀ ਹਾਂਜੀ, ਹਾਂ
ਤੇ ਚਲੋ ਮੈਂ ਵੀ ਕਹਿ ਦੇਣਾ ਮੂੰਹ ਨਾਲ ਕਿਹੜੀ ਗੱਲ ਆ, ਜਦੋਂ ਲੀਟਰ ਮਾਰੀਆਂ ਫਿਰ ਜਾਨ ਨਿਕਲਦੀ ਓ।
ਹਾਂਜੀ,
ਸੰਦੀਪ ਸਿੰਘ ਮੁੱਲ ਹੈਗਾ ਪਚਾਸੀ ਹਜ਼ਾਰ ਤੇ ਬਾਕੀ ਤੂੰ ਜਿੰਨੇ ਦੀ ਵੇਚਣੀ ਵੇਚ ਦੇ। ਗਾਂ ਤਾਂ ਲੱਖ ਦੀ ਆ, ਵੇਲਾ ਵੀ ਹਾਥੀ ਆ, ਸੂਬ ਸੂ ਬਣਾਈ ਮਾੜੀ ਜੀ ਗਾਂ ਨੇ, ਨਹੀਂ ਤੇ ਪਰਵਾਹ ਹੀ ਕੋਈ ਨਹੀਂ।
ਨਹੀਂ ਗਾ ਮੁੱਲ ਇਹ ਠੀਕ ਹੈ, ਮੁੱਲ ਵੀ ਠੀਕ ਹੈ।
ਵੇਲਾ ਹਾਥੀ ਵਰਗੀ ਪਲੀ ਆ। ਕੱਲ ਕਿਤੇ ਗਾਂ ਵੇਂਦੋ ਨਾ ਤੂੰ ਤੇ ਜੇ ਦੁਗਣੀ ਸੀ ਤੋਂ, ਅੱਜ ਅਸੀਂ ਬਾਲਟੀ ਕੀ ਭਰਾਈ ਵੀ ਆ, ਜੇਰ ਸੁੱਟਣ ਤੋਂ ਪਹਿਲਾਂ ਚੋਈ ਫੇਰ ਬੈਠੀ ਸੀ ਉਹ। ਅੱਸੀ ਦੀ ਦੇ ਦਾਂ ਸੰਦੀਪ ਸਿੰਘ, ਠੀਕ ਆ, ਜਾਇਜ਼ ਆ।
ਚਲੋ ਠੀਕ, ਬਿਲਕੁਲ ਨਹੀਂ ਜਾਇਜ਼ ਹੀ ਆ।
ਹੋਰ ਘਟਾਉਣਾ ਜੀ? ਮੈਂ ਆਇਆ ਬੜੇ ਦਿਨਾਂ ਬਾਅਦ ਆ, ਪਰ ਫੌਜੀ ਸਸਤੀਆਂ ਗਾਵਾਂ ਵਾਲਾ ਕਹਿ ਦਿੰਦੇ ਸੀ, ਸਵਾਦ ਇੱਥੇ ਆ ਕੇ ਆਉਂਦਾ ਫਿਰ ਸਸਤੀਆਂ ਦੇਣ। ਪਝੱਤਰ ਦੀ ਗਾਂ ਦੇਣੀ ਆ ਕੋਈ ਦਵੇ, ਪੰਜੀ ਕਿਲੋ ਵਾਲੀ ਵੈੜ ਹੈ, ਕੱਚੀਆਂ ਵਿਕ ਜਾਂਦੀਆਂ ਸੱਤਰ ਸੱਤਰ ਦੀਆਂ।
ਨਹੀਂ ਬੈੜ, ਬਿਲਕੁਲ ਸਹੀ ਗੱਲ, ਨਹੀਂ ਠੀਕ ਹੈ। ਨਹੀਂ ਫੌਜੀ ਸਾਹਿਬ, ਬਹੁਤ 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 ਸੋਹਣਾ ਰੇਟ ਆ।
ਹਾਂ,
ਤੇ ਲਓ ਜੀ, ਹੁਣ ਲਾ ਲਓ ਗਿਰ ਲਾ ਲਓ, ਇਹਨੂੰ ਲਾ ਲਓ ਸਾਹੀਵਾਲ ਲਾ ਲਓ।
ਇਹਨੂੰ ਗੇਅਰ ਲਾ ਲਓ, ਇਹਨੂੰ ਸਾਹੀਵਾਲ ਲਾ ਲਓ। ਇਹ ਅੱਜ ਹੀ ਆਈ ਸੰਦੀਪ ਸਿੰਘ, ਥੋੜੀ ਜਿਹੀ ਅਜੇ ਕਾਲੀ ਪੈਂਦੀ, ਉਹ ਤਾਂ ਠੰਡੀ ਬੜੀ।
ਹਾਂ,
ਉਹ ਉੱਥੇ ਬਹਿ ਜਾ ਭਾਵੇਂ ਥੱਲੇ ਇਹਦੇ ਪਰੇ।
ਵਾਹ, ਗੱਭਣ ਆ ਨਾ ਜੀ, ਗੱਭਣ ਹਾਂ, ਠੀਕ ਹੈ ਨਾ, ਬਿਲਕੁਲ।
ਇਹ ਗੱਭਣ ਸੰਦੀਪ ਸਿੰਘ ਦਸ ਦਿਨ ਕੱਚੀ ਆ ਲੈ, ਜਾਮ ਹੋ ਜਾਂਦੀ ਹੱਥ ਫੇਰਿਆ ਹੀ। ਠੀਕ ਆ, ਇਹ ਤਾਂ ਨਹੀਂ ਸਾਹੀਵਾਲ ਉਹ ਮਾਰੇ ਬੂਥੇ ਤੇ ਲੱਤ ਹੈ। ਚੱਲ ਪੁੱਤ ਚੱਲ, ਇਹ ਥੋੜਾ ਡਰਦੀ ਬੰਦਿਆਂ ਨੂੰ ਨਾ ਗਾੜੀ ਮਾੜਾ ਜਿਹਾ।
ਤੋਰੋ ਤੋਰੋ ਜੀ, ਤੋਰੋ। ਲਓ ਜੀ,
ਭਾਈ ਅੰਦਰ ਹੋ ਜਾ, ਗਾਵਾਂ ਡਰਦੀਆਂ ਵਾ, ਇਹ ਨਵੀਆਂ ਆਈਆਂ
ਆ ਬਹਿ ਜਾਓ ਜੀ, ਅੰਦਰ ਬਹਿ ਜਾਓ। ਠੀਕ ਹੈ ਬੰਦੀ ਹਾਂ
ਥੋੜੇ ਉਹ ਪਰਨੇ ਪੁਰਨੇ ਬੰਨੇ ਹੁੰਦੇ ਨਾ ਡੰਗਰ ਉੱਪਰੇ ਥਾਂ ਬੰਦੇ ਨੂੰ ਡਰਦਾ ਕੋਈ।
ਹਾਂ, ਤਾਂ ਹੀ ਸਹੀ ਗੱਲ।
ਅਜੇ ਅੱਜ ਹੀ ਤੇ ਸਾਡੇ ਕੋਲ ਆਈਆਂ। ਲੈ ਪੁੱਤ ਸੰਦੀਪ ਸਿੰਘ, ਕੱਦ ਇਹਦਾ ਵੇਖ ਲਾ ਵੱਛੀ ਦਾ ਕਿੱਡਾ ਹੈ, ਤੇ ਉਹ ਗਾੜੀਆਂ ਗੇਰ ਚ ਆਉਂਦੀ ਉਹ ਥੋੜੀ ਜਿਹੀ ਅਜੇ ਨਾ।
ਇਹ ਵੱਡੀ ਵੈੜ ਹੈਗੀ, ਵੱਡੀ ਆ। ਧਿਆਨ ਧਿਆਨ ਨਾਲ, ਧਿਆਨ।
ਨਹੀਂ ਨਹੀਂ, ਇਹ ਲੱਤ ਲੁੱਤ ਨਹੀਂ ਪਈ ਇਹਨੂੰ ਕੋਈ ਵੀ, ਇਹ ਕਾਲੀ ਆ ਥੋੜੀ ਜਿਹੀ, ਕਾਲੀ ਹੋਰ ਠੰਡੀ ਬੜੀ ਆ।
ਕਾਲੀ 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 ਕਾਲੀ, ਬਿਲਕੁਲ।
ਸਿਰਫ ਇਹਨੂੰ ਜਿੱਦਾਂ ਦਿਖਣੋਂ ਨਹੀਂ ਹਟਿਆ ਹੁੰਦਾ ਉਪਰੇ ਥਾਂ ਆ ਗਏ ਹਾਂ, ਤੇ ਤੈਨੂੰ ਦਿਖਣੋਂ ਹਟਿਆ, ਉਹ ਗੱਲ ਹੋਈ ਵੀ ਇਹਨੂੰ ਬੰਦਾ ਨਹੀਂ ਦੇਣ ਦਾ ਗਾੜੀ।
ਹਾਂ ਹਾਂ,
ਬਾਕੀ ਆਵੇ ਉਹ ਨਹੀਂ ਜਿਹੜੀ ਗੱਲ ਤੋਂ ਆਪਾਂ ਕਹਿ ਦਿੰਦੇ ਵੀ ਗਰਮ ਵਾਲੀ ਗੱਲ, ਤੈਨੂੰ ਪਤਾ ਹੀ ਵੱਛੀ ਦੁੱਧ ਦੇ ਦੂਗੀ ਬਾਈ ਕਿਲੋ ਵੀਹ ਕਿਲੋ, ਪਰ ਆਪਾਂ ਨਹੀਂ ਕਹਿਣਾ, ਜਿੰਨਾ ਮਰਜ਼ੀ ਆਪਣੀ ਸਮਝ ਨਾਲ ਲਿਓ। ਜੇ ਕੱਚੀ ਜੇ ਦੱਸ ਦਿੰਦੀ ਜੀ ਕਿੰਨੇ ਦੇ ਦੀ ਸੰਦੀਪ ਸਿੰਘ? ਗਾਂ ਵੇਖ ਲਾ, ਕੱਦ ਓਡਾ ਹੀ ਆ ਤੇ ਚਮਕ ਵੀ ਓਡੀ ਆ, ਸਿਰਫ ਕੱਚੀ ਆ। ਕਿੰਨੇ ਦੇ ਦੀ ਸੰਦੀਪ ਸਿੰਘ?
ਬੋਲੋ।
ਪੈਂਹਠ ਹਜ਼ਾਰ ਦੀ ਦੇ ਦੀ,
ਦੋ ਹੀ ਸੱਠ ਹਜ਼ਾਰ।
ਸੱਠ ਦੀ ਦੇ ਦੇ ਸੰਦੀਪ ਸਿੰਘ। ਚੱਲਣ ਦੇ ਸੱਠ ਸੱਠ ਦੀਆਂ ਐਨੇ ਆਣੀਆਂ।
ਚੱਲਣ ਦੇ, ਚੱਲਣ ਦੇ। ਆ ਗਈ ਗਰਲੈਂਡੋ।
ਮੈਂ ਵੀ ਤੇਰੀਆਂ ਹਫਤਾ ਹੋ ਗਿਆ ਦਸ ਦਿਨ ਵੀਡੀਓ ਵੇਖਣਾ, ਸੱਠ ਸੱਠ ਦੀਆਂ ਲੋਕੀ ਕੱਚੀਆਂ ਹੀ ਪਾਈ ਜਾਂਦੇ ਆ।
ਹਾਂ, ਕੱਚੀਆਂ ਆ ਵੇਖੋ ਗਰਲੈਂਡੋ, ਵਾਹ ਜੀ ਵਾਹ, ਬਿਲਕੁਲ ਤੂੰ ਵੀ ਆ।
ਆਹ ਹੀ ਗਰਲੈਂਡੋ ਸੰਦੀਪ ਸਿੰਘ ਉਦਣ ਵਾਲੀ ਆ, ਝੂਠ ਨਹੀਂ ਮਾਰਨਾ, ਸੂਬੀ ਵੱਛੀ। ਬੰਦਿਆਂ ਨੂੰ ਕਿਹਾ ਸੀ ਨਾ ਗਾਹਕਾਂ ਨੂੰ ਵੀ ਜਾਂ ਸਵਾ ਕੇ ਵੇਚਾਂਗੇ ਤੇ ਜਾਂ ਹੁਣ ਵਿਖਾਉਣੀ ਨਹੀਂ।
ਹਾਂ,
ਅੱਜ ਸੂਈ ਰਾਤ ਦੀ ਵੱਛੀ ਕੋ ਬੋਲਾ ਹੋਊਗਾ ਦਸ ਕਿਲੋ ਬਾਰਾਂ ਕਿਲੋ ਸਟਾਰਟਿੰਗ, ਪਰ ਚੁਆਈ ਮੋਟਰ ਹੀ ਮਗਰ ਇਹਦੇ ਵੱਛੀ ਜੇ। ਇਹ ਅਜੇ ਚੌ ਹਾਂ ਥਾਣ ਬੜਾ ਸੰਦੀਪ ਸਿੰਘ ਵੇ ਪੈਣਾ ਇਹਨੇ ਵੀ ਕਾਲੀ ਬੱਚੇ ਕਰਕੇ ਨਾ।
ਥਾਣੀ ਬੜਾ ਵਧੀਆ ਕੱਢਿਆ ਹੈ, ਉਹਦਾ ਥਣ ਬੜਾ ਵਧੀਆ ਕੱਢਿਆ। ਜਮਾ ਨੇੜੇ
ਬੱਚੇ ਕਰਕੇ ਨਾ ਕਾਹਲੀਆਂ ਪੈਂਦੀਆਂ ਨੇ।
ਵੱਛੀ ਮਗਰ ਵੱਛੀ ਜੀ, ਵੱਛੀ ਉਹ ਵੀ ਗਰਲੈਂਡੋ ਹੀ ਆ ਗਈ।
ਇਹਦੇ ਵੱਛੀ ਪਿਓਰ ਗਰਲੈਂਡ ਹੋਈ। ਆ ਜਾਓ। ਬੰਦਾ ਸਾਡਾ ਨਾ ਥੋੜਾ ਜਿਹਾ ਇੱਥੇ ਲਾ ਕੋਈ ਅੱਜ ਗਾਵਾਂ ਜ਼ੋਰ 'ਚ ਆ, ਉਹ ਬੱਚਿਆਂ ਕਰਕੇ ਜਿਹੜੀ ਰਾਤ ਦੀ ਗਾਂ ਸੂਈ ਹੁੰਦੀ ਨਾ, ਅਜੇ ਤੇ ਉਹ ਜਾਨ ਬੜੀ ਮਾਰਦਾ।
ਕੋਈ ਕੋਈ ਗੱਲ, ਚੱਲ ਹੌਲੀ ਹੌਲੀ ਹੌਲੀ। ਹਾਂਜੀ,
ਸੰਦੀਪ ਜੀ ਠੀਕ ਆ? ਗਰਮ ਤਾਂ ਨਹੀਂ ਨਿਕਲੀ ਹੈ?
ਨਾ ਨਾ ਠੀਕ ਹੈ ਜੀ।
ਠੀਕ ਹੈ ਜੀ। ਤੇ ਲੇਵਾ ਵੇਖ ਲੈ, ਜਿੱਦਾਂ ਕਿਹਾ ਸੀ ਨਾ ਵੀ ਗਾਂ ਬਣੂਗੀ ਤੇ ਵੇਚਾਂਗੇ, ਵੇ ਬਣੇਗੀ ਨਹੀਂ ਫੁੱਟਬਾਲ ਵਾਂਗੂ।
ਹੂੰ ਬਣ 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 ਬਣ
ਦੁੱਧ ਵੱਛੀ ਕੱਢ ਦੂ ਅਠਾਰਾਂ ਕਿਲੋ ਵੀਹ ਕਿਲੋ, ਹੁਣ ਤੇ ਦਸ ਕਿਲੋ ਬੋਲਾ ਜੇ। ਸੰਦੀਪ ਸਿੰਘ ਇਹਦਾ ਮੁੱਲ ਉਦੋਂ ਪਾਇਆ ਆਪਾਂ ਪਚਵੰਜਾ ਹਜ਼ਾਰ, ਹੁਣ ਨਹੀਂ ਜੇ ਦੇਣੀ ਪਚਵੰਜਾ ਦੀ, ਹੁਣ ਸੱਠ ਹਜ਼ਾਰ ਦੀ ਦੇਣੀ ਜੇ। ਪੰਜ ਹਜ਼ਾਰ ਰੁਪਈਆ ਪੰਦਰਾਂ ਦਿਨ ਪੱਠੇ ਪਏ ਜੀ।
ਚਲੋ ਠੀਕ।
ਆ ਵੀ ਅੱਜ ਹੀ ਸੂਈ ਸੰਦੀਪ ਸਿੰਘ, ਇਹਦੀ ਵੱਛੀ ਵੇਖ ਤੂੰ ਕੀ ਚੀਜ਼ ਹੈ ਮਗਰ ਹੈ ਕਿ ਨਹੀਂ?
ਅੱਛਾ, ਵੱਛੀ ਹੈਗੀ ਅੱਜ ਹੀ ਸੂਈ ਹੈ ਜੀ।
ਦਸ ਹਜ਼ਾਰ ਦੀ ਵੱਛੀ ਆ ਕੱਲੀ ਗਾਂ ਦੇ ਮਗਰ। ਅੱਜ ਹੀ ਸੂਈ, ਅੱਜ ਹੀ ਸੰਦੀਪ ਸਿੰਘ, ਜੇ ਤੁਸੀਂ ਸੁੱਟਦੀ ਇਹਨੇ ਬੜੀ ਵਧੀਆ।
ਲੋ ਜੀ, ਵੈੜ ਵੀ ਦੇਖੋ ਹੁਣ।
ਸਵੇਰੇ ਸਵੇਰੇ ਚੋਈ ਆ ਵੀ ਪੰਜ ਛੇ ਕਿਲੋ ਗਾਂ, ਬਹੁਤ ਹੀ ਨਹੀਂ ਮੈਂ ਗੱਪ ਮਾਰਦਾ ਵੀ ਮੈਂ ਦਸ ਚੋਲੀ ਜੀ ਬਾਰਾਂ ਚੋਲੀ ਆ, ਪੰਜ ਛੇ ਕਿਲੋ ਐਚ ਐਫ ਚ ਆਉਂਦੀ, ਪਰ ਗਾਂ ਵੀਹ ਬਾਈ ਕਿਲੋ ਵਾਲੀ ਆ।
ਹਾਂ, ਨਹੀਂ ਠੀਕ ਹੈ ਜੀ ਫਿਰ।
ਤੇ ਲੇਵਾ ਇਹਨੂੰ ਵੇਖ ਲਾ, ਬੰਨੀ ਕਿ ਨਹੀਂ ਮਸ਼ਕ, ਕੋਈ ਕਹਰਤ ਨਹੀਂ ਆ।
ਆਜੋ ਜੀ। ਪਰ ਫੌਜਾ ਜੋ ਮਰਜ਼ੀ ਆਏ ਗਾਵਾਂ ਆਲੋ ਕਾਲੀ ਕੱਢ ਕੇ ਲਿਆਂਦੀਆਂ।
ਹੁਣ ਤੂੰ ਆਉਣਾ ਮੇਰੇ ਕੋਲ ਬੜੇ ਦਿਨਾਂ ਬਾਅਦ ਆ, ਮੇਰਾ ਨੰਬਰ ਕੱਟ ਦੇਣਾ।
ਨਹੀਂ ਨਹੀਂ ਕਰ, ਤੁਸੀਂ ਆਪ ਆਪ ਹੀ ਇਹ ਇਹ ਨਾ ਕਹੋ, ਤੁਸੀਂ ਆਪ ਹੀ ਕਰ ਦਿੰਦੇ ਆ।
ਮੈਂ ਨਾ ਉਹ ਮੈਂ ਫਿਰ ਉਦੋਂ ਦੋ ਦਿਨ ਪ੍ਰੋਗਰਾਮ ਸੰਦੀਪ ਸਿਆ, ਅੱਜ ਵੀ ਸੰਦੀਪ ਸਿਆ ਗਾਵਾਂ ਵੱਧ ਸੀ, ਪਰ ਭੈਣ ਭਰਾ ਨਹੀਂ ਛੱਡਦੇ, ਵਿੱਚੋਂ ਗਾਵਾਂ ਤਿੰਨ ਚਾਰ ਵੇਗੀਆਂ।
ਹਾਂਜੀ, ਨਹੀਂ ਯਾਰ, ਬਿਲ ਬਿਲਕੁਲ।
ਆ ਲਓ ਠੀਕ ਹੈ ਜੀ। ਤੇ ਚੱਡਾ ਸੰਦੀਪ ਸਿੰਘ ਇਹਦਾ ਵੇਖ ਲਾ ਭਾਵੇਂ ਡੰਡਾ ਮੇਰੇ ਕੋਲ ਨਿੱਕਾ ਤੇ ਡੰਡੇ ਤੋਂ ਵੀ ਲੰਮਾ ਹੈ ਕਿ ਨਹੀਂ?
ਹਾਂ
ਆ ਗਾੜੀ ਪਿਛਾੜੀ ਵਿਖਾ ਦੇ ਸੰਭੂ, ਤੇ ਆ ਥਣ ਵਿਖਾ ਥੋੜਾ ਜਿਹਾ ਮਗਰੋਂ ਭਾਲ ਚ ਲੁਕਿਆ ਥਣ ਆਵੇ। ਚਵਾਈ ਬੜੀ ਸੰਦੀਪ ਸਿੰਘ ਇੱਧਰ ਹੈ ਕਿ ਨਹੀਂ ਮੋਟਰ ਲੱਗੀ?
ਹਾਂਜੀ,
ਇਹ ਵੀ ਸੰਦੀਪ ਸਿੰਘ ਉਸੇ ਭਾਅ ਹੀ ਸੱਠ ਦੀ ਦੇ ਦੇ।
ਸੱਠ ਹਜ਼ਾਰ ਚੱਲਣ ਦੋ।
ਹਾਂ, ਇਹਦੀ ਵੱਛੀ ਦਸ ਹਜ਼ਾਰ ਦੀ ਹੈ ਮਗਰ, ਜਿੰਨੀ ਪਿਆਰੀ ਵੱਛੀ।
ਚਲੋ ਲਓ, ਇਹ ਵੀ ਵੇਖੋ, ਇਹ ਵੀ ਸਾਹੀਵਾਲ ਵਿੱਚ ਆ ਗਈ ਜੀ।
ਇਹ ਸਾਹੀਵਾਲ ਕਰੋ।
ਇਹ ਗੱਭਣ ਹੈ ਜੀ, ਸੂਈ ਆ ਕੱਲ ਦੀ, ਪਰ ਥਣ ਥਣ ਤੁਹਾਨੂੰ ਵਧੀਆ ਲੱਗਾ ਹੈ ਜੀ।
ਹਾਂ ਹਾਂ ਸੂਈ ਸੂਈ ਸੰਦੀਪ ਸਰ ਕੱਲ ਦੀ, ਇਹ ਕੱਲ ਰਾਤ ਸੂਈ ਜਿਹੜੀ ਮਤਲਬ ਲੰਘੀ ਆ ਰਾਤੀ। ਹੈਂ ਥਣ ਨਹੀਂ ਚਵਾ ਸੰਦੀਪ ਸਿੰਘ, ਜਿਹੜੀ ਗਾਂ ਕੋ ਬੰਦਾ ਆਨਲਾਈਨ ਮੰਗਾ ਲਊ ਨਾ, ਉਹ ਇੱਕ ਗਾਂ ਹੀ ਹੋਰ ਮੰਗਾਊ ਮੇਰੇ ਕੋਲ, ਆਖੂ ਵੀ ਇਹ ਚਵਾ ਕਿੱਥੋਂ ਲੈਂਦਾ ਐਰਕਾ ਕੁਦਰਤੀ ਇੰਨਾ ਚਵਾ ਚੰਗਾ ਗਾਈਆਂ ਦਾ ਲਿਆਇਆ ਤੇ ਗੱਭਣਾ ਸਾਰੀਆਂ ਗਾਵਾਂ, ਪਰ ਚਵਾ ਬੜਾ ਚੰਗਾ ਨਿਕਲਿਆ।
ਹਾਂਜੀ, ਅੱਛਾ, ਹਾਂ ਨਹੀਂ ਹਾਂ, ਆ ਜਾਓ ਜੀ, ਆ ਜਾਓ।
ਅਜੇ ਸੂਈ ਗਾਂ ਦਾ ਨਾ ਸੀ ਥੋੜਾ ਬਹੁਤਾ ਉਨੀ ਇੱਕ ਹੀ ਹੋਊ ਤੇ ਲੈ ਲਈ।
ਹੂੰ,
ਜਿਹੜੀ ਗੱਭਣ ਗਾਂ ਦੀ ਉਹਨਾਂ ਨੂੰ ਜ਼ਿਆਦਾ ਜ਼ੋਰ ਲਾਈਦਾ ਵੀ ਕਿਤੇ ਕੋਈ ਨੁਕਸ ਨਾ ਨਿਕਲ ਆਵੇ, ਕਿਉਂਕਿ ਪੈਸੇ ਦਿੱਤੇ ਆ ਮੁੜ ਕੇ ਕਿਸੇ ਨੇ ਮੰਨਣਾ।
ਬਿਲਕੁਲ ਜੀ,
ਜਿਹੜੀ ਆਪਣੇ ਘਰ ਆ ਕੇ ਹੋ ਜੇ ਉਹ ਗੱਲ ਵੱਖਰੀ ਆ।
ਬਸ ਜੀ।
ਇਹਦੇ ਮਗਰ ਹੀ ਵੱਛੀ ਸੀ। ਅੱਜ ਨਾ ਕੱਲ ਪਰਸੋਂ ਦੀਆਂ ਗਾਵਾਂ ਮੇਰੇ ਕੋਲ ਬਹੁਤ ਸੂਈਆਂ, ਮੈਂ ਕੱਲ ਵੀ ਜਾਗਿਆ ਰਾਤੀ ਵੀ ਜਾਗਿਆ, ਪਰ ਗਾਵਾਂ ਸਾਰੀਆਂ ਹੀ ਵੱਛੀਆਂ ਦਿੱਤੀਆਂ।
ਹਾਂਜੀ,
ਉਹ ਇੱਕੋ ਹੀ ਗਾਂ ਨੇ ਵੱਛਾ ਦਿੱਤਾ, ਗਾਈਆਂ ਸੱਤ ਅੱਠ ਸੂਈਆਂ ਕੱਲ ਦੋਵਾਂ ਦਿਨਾਂ ਚ।
ਠੀਕ ਹੈ।
ਆਹ ਵੱਛੀ ਇਹਦੀ, ਇਹਦੀ ਆਹੋ ਹੀ ਨਾ ਵੱਛੀ, ਆਹ ਵੱਛੀ ਨਾੜੂ ਗਿੱਲਾ ਕੱਲ ਦੀ ਸੂਈ। ਇਹਦੇ ਕੋਲ ਬਾਰਾਂ ਤੇਰਾਂ ਕਿਲੋ ਬੋਲਾ ਹੋਊ ਤੇ ਸੀਲ ਠੰਡੀ ਇਹ ਵੀ ਸੰਦੀਪ ਸਿੰਘ, ਕੋਈ ਨਿਆਣਾ ਨੂਣਾ ਨਹੀਂ ਡਰਨ ਡਈ ਹੈ, ਨਿਆਣਾ ਨੂਣਾ ਨਹੀਂ ਪਾਉਣਾ।
ਹਾਂਜੀ,
ਮੁੱਲ ਸੰਦੀਪ ਸਿੰਘ ਇਹਦਾ ਪਚਵੰਜਾ ਦੇ ਦਈਏ।
ਠੀਕ ਹੈ।
ਦੱਸ।
ਦੋ ਹੀ ਛੱਡ ਦਿਓ, ਤਰਵੰਜਾ।
ਨਹੀਂ ਯਾਰ ਇਦਾਂ ਨਹੀਂ ਕਰਨਾ, ਇਹ ਬੜੇ ਦਿਨਾਂ ਪੰਜਾਹ ਦੀ ਦੇ ਦੇਣੀ।
ਦਊ ਕੋਈ ਵੇਲਾ ਹਾਥੀ ਵਰਗੀਆਂ ਗਾਵਾਂ, ਕੋਈ ਗਾਂ 'ਚ ਸ਼ੱਕ ਕੱਢ ਦੇ, ਕੋਈ ਲਿੱਸੀ ਆ, ਕੋਈ ਮਾੜੀ ਆ, ਕੋਈ ਦੁੱਧ ਵਾਲੀ ਨਹੀਂ ਆ।
ਹੂੰ,
ਇਹ ਵੀ ਵੱਛੀ ਦੁੱਧ ਅਠਾਰਾਂ ਵੀਹ ਕਿਲੋ ਕੱਢ ਦੂ।
ਬਸ ਠੀਕ ਹੈ, ਚੱਲਣ ਸਾਨੂੰ ਘਰਾਂ ਲੋੜ ਨਹੀਂ ਪੈਣੀ।
ਹੈਂ, ਹੋਰ ਘਟਾਉਣੇ, ਹੋਰ ਘਟਾਉਣੇ ਹੀ, ਹੋਰ ਹਜ਼ਾਰ ਘੱਟ ਕਰ ਲਾਂਗੇ।
ਵੇਖ ਨੰਜਾ ਯਾਰ, ਚੱਲਣ ਤੇ ਫਿਰ ਇਹ ਗੱਬਣ ਇਹ
ਹਾਂ, ਛੋਟ ਕਰ ਲਾਂਗੇ। ਇਹ ਗੱਭਣ ਦੀ ਆ, ਵੇਖ ਚਿੱਟੇ ਮੂੰਹ ਵਾਲੀ ਅੰਗਰੇਜ਼ਣ, ਇਹ ਕਿਤੇ ਕਿਤੇ ਮਿਲਦੀ ਹੁੰਦੀ ਆ।
ਪਹਿਲਾ ਪਹਿਲਾ ਸੂਆ ਹੀ ਆ,
ਪਹਿਲਣ ਪਹਿਲਣ ਹੁੰਦੀ ਜੀ।
ਬਾਕੀ ਅੰਗਰੇਜ਼ਣੀ ਹੈ,
ਹਾਂ, ਹੈ ਕਿ ਨਹੀਂ ਚਿੱਟੇ ਮੂੰਹ ਵਾਲੀ ਤੇ ਗੋਰੇ ਗੋਰੇ।
ਬਾਕੀ ਬਾਕੀ ਅੰਗਰੇਜ਼ਣੀ ਹੈ।
ਤੇ ਲੇਵਾ ਸੰਦੀਪ ਸਿੰਘ, ਇਹਦੇ ਵੱਛੀ ਦੇ ਦਿਨ ਅਜੇ ਅਠਾਈ ਤਰੀਕ ਨੂੰ ਪੂਰੇ ਹੋਣੇ ਆ। ਸੂਣ ਲੱਗੀ ਭਾਵੇਂ ਅੱਜ ਹੀ ਸੂਵੇ, ਕੋਈ ਕਹਿ ਨਹੀਂ ਸਕਦੇ, ਕਿਉਂਕਿ ਮੁੱਲ ਦਾ ਲਿਆਂਦੀ ਆ, ਅੱਜ ਹੀ ਆਈ ਏ ਵੈੜ, ਲਈ ਹੈਗੀ ਸੀ ਪਰਸੋਂ ਦੀ, ਤੇ ਫਿਰ ਉਹ ਕੰਮ ਥੋੜਾ ਜਿਹਾ ਲਿਆਂਦੀ ਅੱਜ ਆ।
ਕੋਈ ਬਾਤ ਬਿਲਕੁਲ।
ਬਾਕੀ ਵੱਛੀ ਠੰਡੀ ਠੁੰਡੀ ਤੇ ਸੰਦੀਪ ਸਿੰਘ ਤੈਨੂੰ ਕਹਿਣ ਦੀ ਲੋੜ ਹੀ ਨਹੀਂ, ਇਹਨੂੰ ਕੀ ਕਹਿਣਾ, ਠੰਡੀ ਵੱਲੋਂ ਤੇ ਕੋਈ ਕਸਰ ਨਹੀਂ। ਤੇ ਲੇਵਾ ਵੇਖ ਲੈ, ਇਹਦਾ ਵੀ ਫੁੱਟਬਾਲ ਲੱਗਦਾ ਹੀ।
ਹੂੰ ਹੂੰ ਹਾਂਜੀ,
ਸੰਦੀਪ ਸਿੰਘ ਵੀ ਪੰਜਾਹ ਦੀ ਦੇ ਦਈਏ।
ਇਹ ਵੀ ਦੋ ਹੀ ਛੱਡ ਦਿਓ ਅਠਤਾਲੀ ਹਜ਼ਾਰ ਦੀ।
ਨਹੀਂ ਸੰਦੀਪ ਸਿੰਘ, ਇੰਨਾ ਨਹੀਂ ਕੰਮ ਕਰਨਾ, ਇਹ ਧੱਕਾ ਨਹੀਂ ਕਰਨਾ, ਇੰਨਾ ਧੱਕਾ ਨਾ ਕਰਿਆ ਕਰ।
ਹਾਂ
ਬਿਲਕੁਲ ਸੀਰੀਅਸ ਸੰਦੀਪ ਸਿੰਘ, ਉਦਾਂ ਡਰਨ ਡਈ ਸਾਡੇ ਕੋਲ। ਪੰਤਾਲੀ ਦੀ ਦੇ ਦਈਏ, ਐਂਡ ਵਾਲਾ ਪੀਸ ਆ।
ਠੀਕ ਹੈ ਫਿਰ, ਠੀਕ ਹੈ।
ਠੀਕ ਆ, ਖੁਸ਼ ਆ ਤੂੰ?
ਮੈਂ ਨਾ ਮੈਂ ਤਾਂ ਮੈਂ ਨਹੀਂ ਕੋਈ ਜਾਣਾ।
ਖੁਸ਼ ਆ ਤੂੰ? ਖੁਸ਼ ਹੋ ਕੇ ਜਾਣਾ ਇੱਥੋਂ। ਹੈਂ, ਤੂੰ ਖੁਸ਼ ਨਹੀਂ ਹੋਣਾ ਅਜੇ ਵੀ?
ਨਹੀਂ ਨਹੀਂ, ਮੈਂ ਉਹ ਗੱਲ ਕਰਦਾ, ਮੈਂ ਨਹੀਂ ਕੋਈ ਜਿਹੜਾ ਤੁਸੀਂ ਕਹੀ ਜਾਂਦਾ।
ਨਹੀਂ ਖੁਸ਼ ਕੀ ਭਾ ਕਰਦੇ ਨਹੀਂ। ਤੂੰ ਕਹਿ ਦੱਸ, ਜਿੰਨੇ ਦੀ ਕਹੇ ਉਹਨੇ ਦੇ ਦਾਂਗੇ ਯਾਰ।
ਚਲੋ ਕੋਈ ਨਹੀਂ, ਤਰਤਾਲੀ ਹਜ਼ਾਰ ਠੀਕ ਆ।
ਹੈਂ, ਦੇ ਦਾਂਗੇ ਯਾਰ, ਕਿਹੜੀ ਗੱਲ। ਤਰਤਾਲੀ ਹਜ਼ਾਰ ਬੰਦੇ ਹੁਣੇ ਲਾਉਂਦੇ ਗਏ, ਨਹੀਂ ਦਿੱਤੀ।
ਚਲੋ
ਉਹਨਾਂ ਵੀਡੀਓ ਵੇਖਣੀ ਆ, ਉਹਨਾਂ ਵੀਡੀਓ ਵੇਖਣੀ ਵੀ ਹੁਣ ਤਰਤਾਲੀ ਦੀਆਂ ਕਰਨ ਦੇ।
ਚਲੋ ਕੋਈ ਜਾਣ ਦੋ।
ਕੋਈ ਗੱਲ ਨਹੀਂ, ਚਲੋ।
ਲੋ ਜੀ, ਬਹਿਣਾ ਵੇਲੋ ਫੌਜੀ ਸਾਹਿਬ ਕੋਲ, ਪਰ ਰੇਟ ਆ ਪਰ ਬਿਲਕੁਲ ਐਂਡ ਵਾਲਾ ਕੰਮ ਹੀ ਅੱਜ।
ਸੰਦੀਪ ਸਿੰਘ ਨਾ ਗਾਵਾਂ ਵੇਖ ਲਾ ਵੀ ਕਰਮਾਂ ਵਾਲੀ ਕਿੱਡੇ ਕਿੱਡੇ ਪਲੀਆਂ ਜੇ ਸੂਸਾ ਜਿਹਾ ਗਾਵਾਂ ਮਾੜੀ ਮੋਟੀਆਂ ਤੇ ਕਰਮਾਂ ਵਾਲੀਆਂ ਸਾਰੀਆਂ ਵੱਛੀਆਂ ਦਿੱਤੀਆਂ।
ਨਹੀਂ ਬਿਲਕੁਲ ਨਹੀਂ, ਆਹ ਤਾਂ ਫੌਜੀ ਸਾਹਿਬ ਆਹ ਤਾਂ ਕਮਾਲ ਹੀ ਕਰਦੀ ਆ ਫਿਰ।
ਹਾਂ, ਹੁਣ ਆ ਜਿਹੜੀ ਗਰਲੈਂਡੋ ਦਾ ਕੱਦ ਵੇਖ ਲਾ, ਸਾਹੀਵਾਲ ਤੋਂ ਉੱਚੀ ਵੱਛੀ ਆ।
ਸ਼ੰਭੂ ਇੱਧਰ ਲਿਆ ਖਾਣਾ ਦੇ ਆ ਵੇ ਹੈ, ਇਹ ਵੀ ਸ਼ਾਹੀ ਵਾਲੀ ਹੈ ਫੌਜੀ ਸਾਹਿਬ।
ਇੱਧਰ ਵੇਖ ਵੈੜ, ਤੇ ਫਿਰ ਇਹਦੀ ਨਾੜਾਂ, ਇਹ ਸ਼ਾਹੀ ਵਾਲਾ ਮੈਂ ਬੰਨ ਆ ਆ ਵੇਖ ਧੁੰਨ ਕਿੱਡਾ।
ਹਾਂ ਆ ਵੇ ਸ਼ਾਹੀ ਵਾਲੀ ਆ।
ਸੰਦੀਪ ਸਿੰਘ, ਇਹੋ ਜੀ ਗਾਂ ਜੇ ਲੱਭਣ ਤੁਰੀਏ ਨਾ ਤੇ ਲੱਭਦੀ ਨਹੀਂ।
ਹੂੰ ਹੂੰ ਨਹੀਂ ਲੱਭਦੇ।
ਇਹ ਜਦੋਂ ਆਪਾਂ ਨਾ ਸਟਾਰਟਿੰਗ ਸੰਦੀਪ ਸਿੰਘ ਵੀਡੀਓ ਪਾਈ ਸੀ ਨਾ ਪਹਿਲੀ ਤੇ ਦੂਜੀ ਪਹਿਲੀ ਵੀਡੀਓ ਪਾਈ, ਇਹਦੇ ਨਾਲ ਦੀ ਗਾਂ ਉਦੋਂ ਬਹੱਤਰ ਹਜ਼ਾਰ ਦੀ ਪਾਈ ਸੀ ਆਪਾਂ, ਤੇ ਬਹੱਤਰ ਦੀ ਬੰਦੇ ਲੈ ਗਏ ਸੀ, ਉਹ ਅਮਰੀਕਾ ਸੀ ਬੰਦੇ ਜਿਹਨੇ ਖੜੀ, ਤੇ ਉਹਦੇ ਨਾਲੋਂ ਇਹ ਚੰਗੀ ਆ।
ਹੂੰ ਹਾਂਜੀ, ਆਹ ਪਹਿਲੇ ਪਾਈ ਸੀ, ਦੋ ਖੜੀਆਂ ਜੋੜਾ ਖੜਾ ਇਹਦੇ ਇਹਦੇ ਬਸ ਨਹੀਂ ਨਹੀਂ ਚੰਗੀ
ਉਹ ਥੋੜੀ ਜੀ ਐਦਾਂ ਹੱਥ ਨਹੀਂ ਲਾਉਣ ਦਿੰਦੀ, ਮਤਲਬ ਉਦਾਂ ਆਖਿਆ ਨਹੀਂ ਕੁਛ, ਉਹਨਾਂ ਕੋਲ ਦੁੱਧ ਕੱਢਿਆ ਜੀ ਗਾਂ ਨੇ ਚੌਵੀ ਪੰਜੀ ਕਿਲੋ।
ਹੂੰ ਬਿਲਕੁਲ ਬਿਲਕੁਲ।
ਬਾਕੀ ਸੰਦੀਪ ਸਿੰਘ ਇਹੋ ਹੀ ਮਾਲ ਆ।
ਚਲੋ
ਬਹੁਤੀਆਂ ਆਪਾਂ ਹੁਣ ਗੱਲਾਂ ਬਾਤਾਂ ਭਾਊ ਨਹੀਂ ਵੀ ਆਏ, ਉਹਨਾਂ ਦੀ ਸੁਣਾ ਗਿਣਾਂਗੇ।
ਬਿਲਕੁਲ ਜੀ।
ਇਹੋ ਬੇਨਤੀ ਆ ਵੀ ਜਿੰਨੇ ਵੀ ਆਉਣਾ ਨਾ ਆਪਣਾ ਆ ਕੇ ਇੱਥੇ ਤਸੱਲੀ ਕਰੋ, ਪਾਸ ਕਰੋ, ਚੋ ਜੋ ਮਰਜ਼ੀ ਕਰੋ, ਮੁੜ ਕੇ ਕਿਸੇ ਨੂੰ ਕਹਿਣ ਨੂੰ ਮੇਰੇ ਕੋਲ ਨਹੀਂ।
ਹੂੰ ਬਾਜੀ ਬਿਲਕੁਲ ਬਾਜੀ ਬਿਲਕੁਲ।
ਜਿਹਦੇ ਕੋਲ ਮਾਲ ਲੈਂਦੇ ਆਪਣੀ ਤਸੱਲੀ ਕਰਿਆ ਕਰੋ। ਬਾਕੀ ਜਦੋਂ ਘਰ ਲੱਥਦੀ ਜਾ ਕੇ ਨਾ ਉਸੇ ਵੇਲੇ ਵੀ ਵੇਖੋ, ਜਿਹੜੀ ਸਾਡੀ ਆਨਲਾਈਨ ਉਹਦੀ ਸਾਡੀ ਗਰੰਟੀ ਆ, ਉਹਦੀ ਜਾਂਦਿਆਂ ਸਾਰ ਆਪਣੀ ਨਿਰਖ ਪਰਖ ਕਰ ਲਓ, ਠੀਕ ਆ।
ਹਾਂਜੀ ਬਾਜੀ ਵਾਹ ਬਿਲਕੁਲ।
ਬਾਕੀ ਮਾੜਾ ਮੋਟਾ ਵੀਡੀਓ 'ਚ ਕੋਈ ਵੱਡੀ ਲੱਗਦੀ, ਕੋਈ ਛੋਟੀ ਲੱਗਦੀ, ਅੱਜ ਤੇ ਮਾਲ ਹੀ ਸਾਡਾ ਵੱਡਾ, ਸਿਰਫ ਇੱਕ ਵੱਛੀ ਸਾਡੀ ਐਂਡ ਲਈ ਛੋਟੀ ਆ, ਬਾਕੀ ਸਾਰਾ ਮਾਲ ਵੱਡਾ।
ਬਸ ਨਹੀਂ ਬੜੀ ਚਲੋ
ਕੋਈ ਇਹ ਵੀ ਨਹੀਂ ਕਹਿ ਸਕਦਾ ਇੱਥੇ ਆ ਕੇ ਵੀ ਭਾਜੀ ਵੱਡੀਆਂ ਵਿਖਾਈਆਂ ਛੋਟੀਆਂ ਦੇਖੀਆਂ, ਅੱਜ ਤੇ ਮਾਲ ਹੀ ਚੰਗਾ। ਬਾਕੀ ਸੰਦੀਪ ਸਿੰਘ ਇੰਨੀਆਂ ਕੀ ਗੱਲਾਂ ਵਾ। ਪਿੰਡ ਆਪਣਾ ਥਰੀਏਵਾਲ, ਹਲਕਾ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ। ਮੋਬਾਈਲ ਨੰਬਰ ਅਠਾਨਵੇਂ ਇੱਕ ਇਕਤਾਲੀ ਅਠੱਤਰ ਇੱਕ ਸੌ ਇੱਕੀ, ਅਠਾਨਵੇਂ ਇੱਕ ਸੌ ਇਕਤਾਲੀ ਅਠਾਨਵੇਂ ਇੱਕ ਸੌ ਇੱਕੀ ਜੀ। ਤੇ ਬਾਕੀ ਮਾਲ ਸਾਰਾ ਸੁਥਰਾ ਸੋਨਾ ਵਾ, ਤੇ ਸੋਨੇ ਵਾਂਗੂ ਲੈ ਲਓ ਮੇਰੇ ਭਰਾ, ਫੇਰ ਹੋਰ ਲੈਂਗੇ।
ਚਲੋ ਤੇ ਭਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।